ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਇਹ ਆਪਾਂ ਤੁਹਾਡੇ ਲਈ ਬਹੁਤ ਵਧੀਆ ਜਾਣਕਾਰੀ ਲੈ ਕੇ ਆਏ ਹਾਂ। ਇਹ ਜਾਣਕਾਰੀ ਹੈ Coccidiosis ਬਿਮਾਰੀ ਹੁੰਦੀ ਹੈ, ਉਸ ਟੋਪਿਕ 'ਤੇ ਇਹ ਜਾਣਕਾਰੀ ਹੈ। ਤੇ ਮੇਰਾ ਵੀਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜਿਹਦੇ ਨਾਲ ਤੁਹਾਡੇ ਤੋਂ ਪੂਰੀ ਫੁੱਲ ਜਾਣਕਾਰੀ ਤੁਹਾਨੂੰ ਮਿਲ ਸਕੇ। ਕਿਉਂਕਿ ਕਈ ਭਰਾ ਆਪਣੇ ਵੀਡੀਓ ਨੂੰ ਵੇਖਦੇ ਨੇ, ਉਹ ਵਿੱਚ ਹੀ ਸਕਿੱਪ ਕਰ ਦਿੰਦੇ ਨੇ, ਫਿਰ ਉਹਨਾਂ ਨੂੰ ਪੂਰੀ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਨਹੀਂ ਮਿਲਦੀ ਅਤੇ ਫਿਰ ਉਹ ਉਲਝਦੇ ਨੇ। ਕਈ ਕਿਸੇ ਦੀ ਵੀਡੀਓ ਵੇਖਦੇ ਨੇ, ਕੋਈ ਕਿਸੇ ਦੀ ਵੀਡੀਓ ਵੇਖਦੇ ਨੇ। ਇਸ ਤੋਂ ਚੰਗਾ ਕਿ ਆਪਾਂ ਪ੍ਰੋਪਰ ਤਰੀਕੇ ਨਾਲ ਸਾਰੀ ਵੀਡੀਓ ਵੇਖੀਏ ਅਤੇ ਆਪਾਂ ਨੂੰ ਪੂਰੀ ਜਾਣਕਾਰੀ ਮਿਲ ਸਕੇ। ਕਿਉਂਕਿ ਆਪਣੇ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਬਿਮਾਰੀ ਹੋਵੇ, ਆਪਾਂ ਉਹਦੀ ਤੁਹਾਨੂੰ ਜਾਣਕਾਰੀ ਦੇ ਸਕੀਏ। ਅਤੇ ਇਸ ਲਈ ਮੇਰਾ ਭਰਾ ਆਪਣੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਕਿ ਤੁਹਾਡੇ ਤੋਂ ਹਰ ਨਵੀਂ ਤੋਂ ਨਵੀਂ ਵੀਡੀਓ ਆਪਾਂ ਤੁਹਾਨੂੰ ਤੁਹਾਡੇ ਤੱਕ ਪਹੁੰਚਾ ਸਕੀਏ। ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਵੀ ਕਿਸੇ ਵੀ ਭਰਾ ਦਾ ਕੋਈ ਨੁਕਸਾਨ ਨਾ ਹੋਵੇ। ਕਿਸੇ ਪ੍ਰਕਾਰ ਦਾ ਕੋਈ ਕਾਰਨ ਹੁੰਦਾ ਜਾਂ ਕੋਈ ਵੀ ਤੁਹਾਨੂੰ ਲੱਗਦਾ ਕੋਈ ਤੁਹਾਡੇ ਫਾਰਮ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਆਪਾਂ ਨੂੰ ਜ਼ਰੂਰ ਆਪਣੇ ਨਾਲ ਸ਼ੇਅਰ ਕਰਿਆ ਕਰੋ। ਆਪਾਂ ਉਸ ਟੀ ਟੋਪਿਕ ਦੇ ਉੱਪਰ ਵੀਡੀਓ ਜ਼ਰੂਰ ਬਣਾਇਆ ਕਰਾਂਗੇ। ਸੋ ਇਹ ਜਿਹੜੀ ਬਿਮਾਰੀ ਹੁੰਦੀ ਹੈ ਕੋਕਸੋਡਾਈਸਿਸ, ਇਹ ਕਿਵੇਂ ਆਉਂਦੀ ਹੈ ਅਤੇ ਇਹ ਕਿਸ ਕਾਰਨਾਂ ਤੋਂ ਆਉਂਦੀ ਹੈ, ਤਾਂ ਆਪਾਂ ਕੀ ਇਹਨਾਂ ਦਾ ਇਲਾਜ ਕਰ ਸਕਦੇ, ਕੀ ਟ ਆਪਣਾ ਜਾਨਵਰਾਂ ਨੂੰ ਆਪਾਂ ਟਰੀਟਮੈਂਟ ਦੇਣਾ ਜਿਹਦੇ ਨਾਲ ਕਿ ਆਪਣੇ ਜਾਨਵਰ ਬਿਲਕੁਲ ਠੀਕ ਰਹਿਣ। ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੁਣ ਪਿੱਛੇ ਮੀਂਹ ਦਾ ਮੌਸਮ ਸੀਗਾ, ਉਹਦੇ ਵਿੱਚ ਬਹੁਤ ਫਾਰਮਾਂ ਦੇ ਵਿੱਚ ਕੀ ਕਹਿੰਦੇ ਵੀ ਇਹ ਬਿਮਾਰੀ ਆਈ ਆ। ਆਪਣੇ ਜਾਂ ਆਪਣੇ ਜਾਨਵਰਾਂ 'ਚ ਵੀ ਉਹ ਬਿਮਾਰੀ ਆਈ ਸੀਗੀ ਅਤੇ ਆਪਾਂ ਉਸ ਦਾ ਟਾਈਮ ਰਹਿੰਦੇ ਹੀ ਇਲਾਜ ਕਰ ਲਿਆ ਸੀ ਅਤੇ ਆਪਣਾ ਕੋਈ ਵੀ ਜਾਨਵਰ ਮੈਂ ਕਹਿੰਦਾ ਵੀ ਮਰਿਆ ਨਹੀਂ ਸੀਗਾ, ਮੋਰਟੈਲਿਟੀ ਕਿਸੇ ਜਾਨਵਰ ਦੀ ਨਹੀਂ ਹੋਈ ਸੀ। ਆਹ ਤੁਸੀਂ ਦੇਖ ਸਕ ਦੇਖ ਸਕਦੇ ਹੋ, ਬਿਲਕੁਲ ਤੰਦਰੁਸਤ ਜਾਨਵਰ ਨੇ ਆਪਣੇ। ਅਤੇ ਇਹ ਕਿੰਨਾ ਕਾਰਨਾਂ ਤੋਂ ਇਹ ਬਿਮਾਰੀ ਆਉਂਦੀ ਹੈ, ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਦੱਸਾਂਗੇ। ਜਦੋਂ ਤੁਸੀਂ ਲਾ ਲਓ ਮੀਂਹ ਹੁੰਦਾ ਹੁੰਦਾ, ਮੀਂਹ ਦੇ ਵਿੱਚ ਇਹ ਬਿਮਾਰੀ ਆਉਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ, ਕਿਉਂਕਿ ਸਾਰੇ ਬੰਨੇ ਹੀ ਸਲਾਬ ਹੀ ਸਲਾਬ ਹੋ ਜਾਂਦੀ ਹੈ, ਅੰਦਰ ਫਾਰਮ ਗਿੱਲਾ ਹੋ ਜਾਂਦਾ, ਕਈਆਂ ਦੇ ਜਿਵੇਂ ਲਾ ਲਓ ਵੀ ਪਾਣੀ ਅੰਦਰ ਜਾਣ ਲੱਗ ਜਾਂਦਾ, ਉਸ ਕਾਰਨਾਂ ਤੋਂ ਇਹ ਆਪਣੇ ਜਾਨਵਰਾਂ 'ਚ ਬਿਮਾਰੀ ਆਉਣੀ ਸ਼ੁਰੂ ਹੋ ਜਾਂਦੀ ਹੈ। ਅਤੇ ਆਪਾਂ ਇਹਨਾਂ ਦਾ ਕਿਵੇਂ ਰੱਖ ਰਖਾਵ ਕਰਨਾ, ਵੀ ਕਿਵੇਂ ਬਚਾਅ ਕਰਨਾ ਇਸ ਬਿਮਾਰੀ ਤੋਂ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਮੀਂਹ ਪੈਂਦੇ ਹੁੰਦੇ ਆ ਉਦੋਂ ਤੁਸੀਂ ਆਪਣੇ ਜਾਨਵਰਾਂ ਨੂੰ ਚੰਗੀ ਤਰ੍ਹਾਂ ਫਾਰਮ ਅੰਦਰੋਂ ਕਲੀਨ ਕਰ ਦਿਆ ਕਰੋ। ਕਲੀਨ ਕਰਕੇ ਮੇਰਾ ਵੀਰ, ਅਤੇ ਉਸ ਤੋਂ ਬਾਅਦ ਤੁਸੀਂ ਜਿਵੇਂ ਜਿਹਨੂੰ ਆਪਾਂ ਕਲੀ ਕਹਿ ਦਿੰਦੇ, ਚੂਨਾ ਵੀ ਕਹਿੰਦੇ ਹਾਂ, ਉਹ ਆਪਣੇ ਫਾਰਮ ਦੇ ਵਿੱਚ ਜ਼ਰੂਰ ਬਣਾਓ। ਉਹ ਜਦੋਂ ਆਪਣੇ ਫਾਰਮ ਦੇ ਵਿੱਚ ਪਾਓਗੇ, ਜਿਵੇਂ ਕੋਈ ਫਾਰਮ ਦੇ ਵਿੱਚ ਬੈਕਟੀਰੀਆ ਵਗੈਰਾ ਹੁੰਦਾ ਜਾਂ ਕੋਈ ਵੀ ਕਿਸੇ ਪ੍ਰਕਾਰ ਦੀ ਛੋਟੀ ਮੋਟੀ ਬਿਮਾਰੀ ਹੁੰਦੀ ਹੈ, ਉਹ ਖਤਮ ਕਰ ਦਿੰਦੀ ਉਸ ਚੀਜ਼ ਨੂੰ। ਅਤੇ ਉਸ ਤੋਂ ਬਾਅਦ ਉਹ ਪਾ ਕੇ ਫਿਰ ਉੱਪਰ ਤੁਸੀਂ ਜਿਹੜੀ ਝੋਨੇ ਦੀ ਫੱਕ ਹੁੰਦੀ ਹੈ ਉਹ ਤੁਸੀਂ ਖਿਲਾਰ ਦਿਆ ਕਰੋ, ਕਿਉਂਕਿ ਥੋੜ੍ਹੀ ਬਹੁਤੀ ਅੰਦਰ ਜਿਹੜੀ ਸਲਾਬ ਰਹਿ ਜਾਂਦੀ ਹੈ ਉਹ ਸਭ ਉਹ ਖਿੱਚ ਜਾਂਦਾ।
ਠੀਕ ਹੈ, ਆਪਣੇ ਫਾਰਮ ਨੂੰ ਜਿੰਨਾ ਕਲੀਨ ਰੱਖੋਗੇ ਉਨਾ ਹੀ ਜ਼ਿਆਦਾ ਉਹ ਆਪਣੇ ਜਾਨਵਰ ਬਿਮਾਰੀ ਤੋਂ ਤੰਦਰੁਸਤ ਰਹਿਣਗੇ। ਆਹ ਵੇਖ ਸਕਦੇ ਹੋ, ਇੱਕ ਚੀਜ਼ ਆਹ ਵੀ ਬਣਾ ਕੇ ਰੱਖੋ ਤੁਸੀਂ ਫਾਰਮ ਦੇ ਵਿੱਚ। ਜਦੋਂ ਹੁਣ ਬਾਰਿਸ਼ਾਂ ਪਿੱਛੇ ਬਹੁਤ ਜ਼ਿਆਦੀਆਂ ਪਈਆਂ ਸੀ, ਆਪਣੇ ਜਾਨਵਰਾਂ 'ਚ ਵੀ ਇਹ ਪ੍ਰੋਬਲਮ ਸੀਗੀ। ਆਪਾਂ ਆਹ ਜੁਗਾੜ ਲਾਇਆ ਸੀ, ਦੇਖੋ ਤੁਸੀਂ, ਵਾਂਸਾਂ ਦਾ ਬਣਾ ਕੇ ਸਾਰੇ ਜਾਨਵਰ ਮੈਂ ਕਹਿੰਦਾ ਵੀ ਇਹਦੇ ਉੱਪਰ ਚੜ੍ਹ ਕੇ ਬਹਿ ਜਾਂਦੇ ਆ। ਹਾਲਾਂਕਿ ਇਹ ਥੋੜ੍ਹਾ ਛੋਟਾ ਹੈ, ਆਪਣੇ ਜਾਨਵਰ ਸਾਰੇ ਉੱਪਰ ਆਉਂਦੇ ਨਹੀਂਗੇ, ਫਿਰ ਵੀ ਚਲੋ ਕੋਈ ਨਹੀਂ, ਕੋਈ ਆ ਬਾਰੀਆਂ ਦੇ ਵਿੱਚ ਉੱਪਰ ਚੜ੍ਹ ਕੇ ਬਹਿ ਜਾਂਦਾ, ਕੁਛ ਇਹਨਾਂ ਦੇ ਉੱਪਰ, ਕਿਉਂਕਿ ਇਸ ਚੀਜ਼ ਦਾ ਬਹੁਤ ਵੱਡਾ ਰੋਲ ਆ। ਇਹ ਚੀਜ਼ ਹੁੰਦੀ ਹੈ, ਮੈਂ ਕਹਿੰਦਾ ਜਿੰਨਾ ਜਾਨਵਰ ਆਪਣਾ ਉੱਪਰ ਰਹੂਗਾ ਧਰਤੀ ਤੋਂ, ਓਨੀ ਹੀ ਬਿਮਾਰੀ ਆਉਣ ਦਾ ਘੱਟ ਚਾਂਸ ਰਹਿੰਦਾ, ਕਿਉਂਕਿ ਇਹ ਬਿਮਾਰੀ ਆਪਣੇ ਜਾਨਵਰਾਂ 'ਚ ਆਈ ਸੀਗੀ ਅਤੇ ਆਪਾਂ ਇਹਦਾ ਟਰੀਟਮੈਂਟ ਕੀਤਾ ਸੀਗਾ। ਅਤੇ ਇਹੀ ਪਹਿਲੀ ਗੱਲ ਤਾਂ ਇਹੀ, ਤੁਸੀਂ ਆਪਣੇ ਫਾਰਮ ਨੂੰ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ ਆ ਉਹਦੀ। ਅਤੇ ਦੂਜਾ ਨੰਬਰ 'ਤੇ ਇਹਦੇ ਕੀ ਕਾਰਨ ਵੀ ਆਪਾਂ ਕਿਵੇਂ ਪਹਿਚਾਣ ਸਕਦੇ ਹਾਂ ਵੀ ਆਪਣੇ ਜਾਨਵਰਾਂ 'ਚ ਇਹ ਬਿਮਾਰੀ ਆਈ ਆ। ਪਹਿਲਾ ਕਾਰਨ ਤਾਂ ਇਹ, ਜਦੋਂ ਵੀ ਤੁਸੀਂ ਦੇਖਿਓ ਕਦੀ ਵੀ ਆਪਣੇ ਜਾਨਵਰ ਹੌਲੀ ਹੌਲੀ ਖਾਣਾ ਪੀਣਾ ਘਟਾਉਂਦੇ ਜਾਂਦੇ ਆ, ਕਿਉਂਕਿ ਜਿਹੜੇ ਨਵੇਂ ਫਾਰਮਰ ਹੁੰਦੇ, ਮੇਰੇ ਵੀਰ ਹੁੰਦੇ ਕਈ ਨਵੇਂ, ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ ਅਤੇ ਨਾ ਹੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਚੱਲਦਾ। ਸੋ ਕਦੇ ਵੀ ਤੁਸੀਂ ਲਾ ਲਓ ਤੁਹਾਡੇ ਜਾਨਵਰ, ਚਲੋ ਥੋੜ੍ਹਾ ਬਹੁਤਾ ਤਾਂ ਕਦੀ ਹੁੰਦਾ ਵੀ ਜਾਨਵਰ ਖਾ ਪੀ ਕੇ ਰੱਜ ਕੇ ਚੁੱਪ ਕਰਕੇ ਬੈਠਾ ਹੁੰਦਾ, ਪਰ ਜੇ ਤੁਹਾਨੂੰ ਲੱਗਦਾ ਚੰਗੀ ਤਰ੍ਹਾਂ ਉਹਨੂੰ ਦੇਖੋ ਵੀ ਆਪਣਾ ਜਾਨਵਰ ਇੱਕ ਦਿਨ ਤੋਂ, ਦੋ ਦਿਨ ਤੋਂ, ਤਿੰਨ ਦਿਨ ਤੋਂ ਚੰਗੀ ਤਰ੍ਹਾਂ ਕੁਛ ਨਹੀਂ ਖਾਂਦਾ ਪਿਆ, ਵੀ ਕਿਸ ਪ੍ਰੋਬਲਮ ਕਰਕੇ ਆ। ਜਦੋਂ ਉਹ ਜਾਨਵਰ ਸਮਝ ਲਓ ਵੀ ਖਾਣਾ ਘਟਾ ਗਿਆ, ਉਹਦਾ ਹੌਲੀ ਹੌਲੀ ਬੋਡੀ weight ਆ ਜੋ ਘਟਦਾ ਜਾਣਾ, ਇੱਕ ਦਿਨ ਨੂੰ ਉਹਦੀ ਮੋਰਟੈਲਿਟੀ ਹੋ ਜਾਣੀ, ਮਰਨੇ ਸ਼ੁਰੂ ਹੋ ਜਾਣਗੇ ਜਾਨਵਰ, ਠੀਕ ਹੈ। ਅਤੇ ਕਦੇ ਵੀ ਜਦੋਂ ਇਹੋ ਜਿਹਾ ਤੁਹਾਨੂੰ ਕੁਛ ਲੱਗੇ, ਅਤੇ ਹੋਰ ਇੱਕ ਇਹਦਾ ਕਾਰਨ ਵੀ ਇਹ ਜਿਹੜੀ ਆਪਾਂ ਕਿਵੇਂ ਪਹਿਚਾਣ ਸਕਦੇ ਹਾਂ, ਕਦੇ ਵੀ ਤੁਸੀਂ ਜਦੋਂ ਵੀ ਆਪਣੇ ਫਾਰਮ ਦੇ ਅੰਦਰ ਕਦੀ ਜਾਂਦੇ ਹੁੰਦੇ ਹੋ ਅਤੇ ਚੰਗੀ ਤਰ੍ਹਾਂ ਗੌਰ ਨਾਲ ਵੇਖਿਆ ਕਰੋ ਵੀ ਜਾਨਵਰ ਜਦੋਂ ਆਪਣੇ ਸੁਸਤ ਵਗੈਰਾ ਹੁੰਦੇ ਆ ਤਾਂ ਉਹਨਾਂ ਦੇ ਜਿਹੜੇ ਬਿੱਠਾਂ ਹੁੰਦੀਆਂ ਉਹਨਾਂ ਦੇ ਵਿੱਚ ਤੁਸੀਂ ਜ਼ਰੂਰ ਦੇਖਿਓ ਗੌਰ ਦੇ ਨਾਲ, ਉਹਨਾਂ ਦੇ ਬਿੱਠਾਂ ਦੇ ਵਿੱਚ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਜਦੋਂ ਉਹ ਬਲੱਡ ਆਉਣਾ ਸ਼ੁਰੂ ਹੋ ਗਿਆ, ਸਮਝ ਲਓ ਵੀ ਉਸ ਬਿਮਾਰੀ ਕੋਕਸੋਡਾਈਸਿਸ ਨੇ ਤੁਹਾਡੇ ਜਾਨਵਰਾਂ ਨੂੰ ਪੂਰੀ ਤਰ੍ਹਾਂ ਘੇਰ ਲਿਆ। ਅਤੇ ਉਹਨੂੰ ਆਪਾਂ ਕਿਵੇਂ ਠੀਕ ਕਰਨਾ, ਕੀ ਇਲਾਜ ਹੈ, ਉਹ ਆਪਾਂ ਤੁਹਾਨੂੰ ਸਾਰਾ ਕੁਛ ਇਸ ਮੈਡੀਸਨ ਵਗੈਰਾ ਬਾਰੇ ਵੀਡੀਓ ਵਿੱਚ ਮੈਡੀਸਨ ਵਗੈਰਾ ਸਭ ਕੁਛ ਦੱਸਾਂਗੇ। ਆਪਾਂ ਨੂੰ ਉਸ ਚੀਜ਼ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਜੋ ਆਪਾਂ ਦਵਾਈ ਯੂਜ਼ ਕੀਤੀ ਹੈ। ਇਹ ਜਿਹੜੀ ਆਪਾਂ ਲਾ ਲਓ ਵੀ ਜਦੋਂ ਬਲੱਡ ਆਉਣਾ ਸ਼ੁਰੂ ਹੋ ਗਿਆ ਤਾਂ ਉਦੋਂ ਆਖਰੀ ਸਟੇਜ 'ਤੇ ਆਪਣੇ ਜਾਨਵਰ ਪਹੁੰਚ ਜਾਂਦੇ ਨੇ, ਕਿਉਂਕਿ ਬਿਲਕੁਲ ਹੀ ਉਹਨਾਂ ਦਾ weight ਜਿਹੜਾ ਘਟਣਾ ਸ਼ੁਰੂ ਹੋ ਜਾਂਦਾ। ਜਿਹੜਾ ਤੁਸੀਂ ਲਾ ਲਓ ਦੋ ਦੋ ਤਿੰਨ ਤਿੰਨ ਕਿੱਲੋ ਦਾ ਜਾਨਵਰ ਮਸਾਂ ਹੀ ਕਿੱਲੋ ਕਿੱਲੋ ਤੱਕ ਰਹਿ ਜਾਂਦਾ, ਕਿਉਂਕਿ ਆਪਣੇ ਜਾਨਵਰ ਵੀ ਸੀਗੇ, ਉਸ ਕਾਰਨ ਆਪਣੇ ਜਾਨਵਰਾਂ ਦਾ weight ਬਹੁਤ ਜ਼ਿਆਦਾ ਘੱਟ ਗਿਆ ਸੀਗਾ। ਅਤੇ ਉਹ ਜਿਹੜੀ ਦਵਾਈ ਆ ਉਹ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਵੀ ਕਿਵੇਂ ਦੇਣੀ ਆ, ਕਿੰਨੇ ਐਮ ਐਲ ਦੇਣੀ, ਕਿੰਨੇ ਪਾਣੀ ਦੇ ਵਿੱਚ। ਉਹਦੇ ਨਾਲ ਮੈਂ ਕਹਿੰਦਾ ਵੀ ਸੌ ਪਰਸੈਂਟ ਆਪਾਂ ਨੂੰ ਰਿਜ਼ਲਟ ਮਿਲਿਆ। ਉਹ ਦਵਾਈ ਹੈ ਜਿਹੜੀ ਆਹ ਦੇਖੋ ਤੁਸੀਂ, ਇਹ ਆਹ ਦਵਾਈ ਆ।
ਕਲੀਅਰ ਪਤਾ ਲੱਗਦਾ ਹੋਊਗਾ। ਆ ਦੇਖੋ, ਹੁਣ ਕਲੀਅਰ ਹੋਇਆ। ਆਹ ਦਵਾਈ ਹੈ, ਹੋਮੋਪੈਥਿਕ ਦੀ ਇਹ ਦਵਾਈ ਹੁੰਦੀ ਆ ਐਸ ਬੀ ਐਲ ਦੀ। ਕਦੀ ਵੀ ਤੁਹਾਡੇ ਜਾਨਵਰਾਂ 'ਚ ਇਹ ਪ੍ਰੋਬਲਮ ਹੋਵੇ ਤਾਂ ਤੁਸੀਂ ਇਹ ਆਪਣੇ ਜਾਨਵਰਾਂ ਨੂੰ ਲਿਆ ਕੇ ਦੇ ਸਕਦੇ ਹੋ। ਚੰਗੀ ਤਰ੍ਹਾਂ ਮੇਰਾ ਭਰਾ ਇਸ ਵੀਡੀਓ ਨੂੰ ਵੇਖ ਲਓ। ਅਤੇ ਆਹ ਦੇਖੋ, ਐਸ ਬੀ ਐਲ ਕੰਪਨੀ ਦੀ ਆ, ਤੀਹ ਐਮ ਐਲ ਦੀ ਹੁੰਦੀ ਹੈ। ਇਹ ਸਿਰਫ ਜ਼ਿਆਦਾ ਕੋਈ ਮਹਿੰਗੀ ਨਹੀਂ ਆਉਂਦੀ, ਸਿਰਫ ਇੱਕ ਸੌ ਦਸ ਰੁਪਏ ਦੀ ਆਉਂਦੀ ਹੈ। ਇਹ ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ ਗੀ, ਕਿਉਂਕਿ ਜਿਹੜੀਆਂ ਆਪਾਂ ਅੰਗਰੇਜ਼ੀ ਦਵਾਈਆਂ ਵਰਤਦੇ ਹਾਂ ਉਹ ਬਹੁਤ ਜ਼ਿਆਦੀਆਂ ਮਹਿੰਗੀਆਂ ਮਹਿੰਗੀਆਂ ਆਉਂਦੀਆਂ ਨੇ, ਠੀਕ ਹੈ। ਇਸ ਕਾਰਨ ਤੁਸੀਂ ਇਹ ਦਵਾਈ ਵਰਤ ਕੇ ਵੇਖੋ ਇੱਕ ਵਾਰੀ, ਤੁਹਾਨੂੰ ਰਿਜ਼ਲਟ ਆਪੇ ਪਤਾ ਚੱਲ ਜਾਏਗਾ। ਟਾਈਮ ਰਹਿੰਦੇ ਆਪਣੇ ਜਾਨਵਰਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਐ ਨਹੀਂ ਹੈਗਾ ਆਪਾਂ ਜਾਨਵਰਾਂ ਨੂੰ ਦਾਣਾ ਪਾਣੀ ਪਾ ਤਾ ਤਾਂ ਆਪਾਂ ਫਾਰਿਗ ਹੋ ਗਏ। ਜਾਨਵਰਾਂ ਦੇ ਵਿੱਚ ਦੇਖੋ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਲੱਗਦੀ ਜਾਂ ਕੁਛ ਵੀ ਹੈ। ਅਤੇ ਇਹ Coccidiosis-ਬਿਮਾਰੀ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਹੈ, ਇਹ ਅੰਦਰੋਂ ਅੰਦਰ ਜਾਨਵਰ ਨੂੰ ਖਾਂਦੀ ਜਾਂਦੀ ਰਹਿੰਦੀ ਹੈ, ਜਿਹਨੂੰ ਤੁਸੀਂ ਕਹਿ ਦਿੰਦੇ ਜਿਵੇਂ ਕਦੇ ਲਾ ਲਓ ਵੀ ਖੂਨੀ ਦਸਤ ਲੱਗ ਜਾਂਦੇ ਨੇ, ਉਹ ਚੀਜ਼ ਹੁੰਦੀ ਹੈ। ਇਹ ਖੂਨੀ ਦਸਤ ਜਿਹੜੇ ਇਹਨਾਂ ਨੂੰ ਹੌਲੀ ਹੌਲੀ ਅੰਦਰੋਂ ਅੰਦਰ ਖਤਮ ਕਰਕੇ ਇਹਨਾਂ ਨੂੰ ਇੱਕ ਦਿਨ ਬਿਲਕੁਲ ਹੀ ਮੌਤ ਤੱਕ ਲੈ ਜਾਂਦੀ, ਖਤਮ ਕਰ ਦਿੰਦੀ ਹੈ। ਸੋ ਮੇਰਾ ਵੀਰ, ਇਹ ਜਿਹੜੀ ਤੁਹਾਨੂੰ ਦਵਾਈ ਦੱਸੀ ਆਪਾਂ, ਇਹ ਆਪਣਾ ਲਾ ਲਓ ਤੁਸੀਂ ਦੋ ਲੀਟਰ ਦੇ ਵਿੱਚ ਇੱਕ ਐਮ ਐਲ ਪਾਉਣੀ ਆ। ਇਹ ਘੱਟੋ ਘੱਟ ਵੀ ਪੰਜ ਦਿਨ ਇਹਨਾਂ ਨੂੰ ਜਾਨਵਰਾਂ ਨੂੰ ਦਿਓ ਆਪਦਿਆਂ ਨੂੰ, ਚੌਵੀ ਘੰਟੇ ਪਾਣੀ ਦੇ ਵਿੱਚ ਚਾਰ ਤੋਂ ਪੰਜ ਦਿਨ ਲਗਾਤਾਰ ਦੇਣੀ ਆ। ਤੁਸੀਂ ਲਾ ਲਓ ਵੀ ਤੁਹਾਨੂੰ ਤੀਸਰੇ ਦਿਨ ਰਿਜ਼ਲਟ ਜਾ ਕੇ ਪਤਾ ਲੱਗਣ ਲੱਗ ਜਾਂਦਾ, ਜਿਹੜਾ ਕਿ ਐ ਨਹੀਂ ਹੈਗਾ ਵੀ ਜਿਵੇਂ ਤੁਸੀਂ ਅੱਜ ਇੱਕ ਟਾਈਮ ਦੇਤੀ ਅਤੇ ਤੁਸੀਂ ਕਹੋ ਵੀ ਹਾਂ ਸਾਡੇ ਜਾਨਵਰ ਤਾਂ ਠੀਕ ਨਹੀਂ ਹੋਈ ਜੀ। ਘੱਟੋ ਘੱਟ ਵੀ ਮੈਂ ਕਹਿੰਦਾ ਵੀ ਵਧੀਆ ਰਿਜ਼ਲਟ ਲੈਣਾ ਇਹਦਾ ਅਤੇ ਤੀਸਰੇ ਦਿਨ ਜਾ ਕੇ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ, ਆਪਣੇ ਜਾਨਵਰ ਆ ਜਿਹੜੇ ਐਕਟਿਵ ਹੋਣੇ ਸ਼ੁਰੂ ਹੋ ਜਾਂਦੇ ਆ। ਐ ਨਹੀਂ ਹੈਗਾ ਵੀ ਜਾਨਵਰ ਇੱਕੋ ਦਮ ਹੀ ਫੁੱਲ ਐਕਟਿਵ ਹੋ ਜਾਣਗੇ। ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਸਾਡੇ ਜਾਨਵਰਾਂ 'ਚ ਕੋਈ ਦਿੱਕਤ ਹੈ, ਆਪਣੇ ਜਾਨਵਰ ਸੁਸਤ ਨੇ, ਫਿਰ ਉਹਦੇ ਲਈ ਤੁਸੀਂ ਕੀ ਕਰਨਾ, ਕਿਉਂਕਿ ਐਂ ਤਾਂ ਹੈ ਨਹੀਂ ਵੀ ਆਪਾਂ ਨੂੰ ਕੋਈ ਫੀਵਰ ਵਗੈਰਾ ਹੁੰਦਾ ਜਾਂ ਕੁਛ ਵੀ ਹੁੰਦਾ ਜਾਂ ਆਪਾਂ ਨੂੰ ਦਸਤ ਵਗੈਰਾ ਲੱਗ ਜਾਂਦੇ, ਇੱਕੋ ਦਮ ਆਪਣਾ ਸਰੀਰ ਇੰਨੀ ਜਲਦੀ ਐਕਟਿਵ ਨਹੀਂ ਹੁੰਦਾ, ਹੌਲੀ ਹੌਲੀ ਉਹਨੂੰ ਰਿਕਵਰ ਕਰਦਾ। ਉਹੀ ਚੀਜ਼ ਇਹ ਜਾਨਵਰਾਂ ਦੇ ਵਿੱਚ ਹੈ। ਅਤੇ ਤੁਸੀਂ ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਵੀ ਇਹਨਾਂ ਦੇ ਬਿੱਠਾਂ ਦੇ ਵਿੱਚ ਬਲੱਡ ਆਉਣਾ ਬੰਦ ਹੋ ਗਿਆ ਕਿ ਨਹੀਂ ਹੋਇਆ, ਅਤੇ ਬਲੱਡ ਵੀ ਬਿੱਠ ਪਤਲੀ ਤਾਂ ਨਹੀਂ ਆਉਂਦੀ, ਠੀਕ ਹੈ। ਇਹ ਚੀਜ਼ ਤੁਸੀਂ ਜ਼ਰੂਰ ਨੋਟਿਸ ਕਰਨੀ ਹੈ। ਉਸ ਤੋਂ ਬਾਅਦ ਕੀ ਹੈ, ਜਦੋਂ ਤੁਸੀਂ ਲਾ ਲਓ ਵੀ ਹੁਣ ਸਾਡੇ ਜਾਨਵਰ ਥੋੜ੍ਹਾ ਬਹੁਤਾ ਖਾਣ ਪੀਣ ਲੱਗ ਗਏ ਨੇ, ਵੀ ਥੋੜ੍ਹਾ ਬਹੁਤਾ ਐਕਟਿਵ ਹੋ ਗਏ ਨੇ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਮਲਟੀਵਿਟਾਮਿਨ ਅਤੇ ਆਪਣਾ ਲੀਵਰ ਟੋਨਿਕ ਜ਼ਰੂਰ ਦੇਣਾ, ਠੀਕ ਹੈ ਜੀ। ਅਤੇ ਉਹ ਚੀਜ਼ ਜ਼ਰੂਰ ਦਿਓ, ਕਿਉਂਕਿ ਉਹ ਜਿਹੜਾ ਲੀਵਰ ਟੋਨਿਕ ਹੁੰਦਾ ਉਹ ਇਹਨਾਂ ਦੇ ਲੀਵਰ ਨੂੰ ਠੀਕ ਕਰਦਾ, ਜਿਹਦੇ ਨਾਲ ਇਹਨਾਂ ਨੂੰ ਭੁੱਖ ਲੱਗੇਗੀ, ਉਹ ਫਿਰ ਇਹ ਖਾਣਾ ਪੀਣਾ ਸ਼ੁਰੂ ਕਰਨਗੇ। ਅਤੇ ਮਲਟੀਵਿਟਾਮਿਨ ਨਾਲ ਦਿਓ, ਠੀਕ ਹੈ, ਜਿਹਦੇ ਨਾਲ ਜਾਨਵਰ ਐਕਟਿਵ ਹੋਣਗੇ ਵਧੀਆ।
ਵੀ ਇਹ ਸਭ ਚੀਜ਼ਾਂ ਤੁਸੀਂ ਦਿਓ ਅਤੇ ਫਿਰ ਆਪਾਂ ਨੂੰ ਜ਼ਰੂਰ ਦੱਸਿਓ ਵੀ ਹਾਂ, ਇਸ ਚੀਜ਼ ਦਾ ਤੁਹਾਨੂੰ ਰਿਜ਼ਲਟ ਮਿਲਿਆ ਕਿ ਨਹੀਂ ਮਿਲਿਆ, ਕਿਉਂਕਿ ਆਪਣਾ ਇਹੀ ਮਕਸਦ ਹੁੰਦਾ ਵੀ ਆਪਾਂ ਆਪਾਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ ਵੀ ਤੁਹਾਡੇ ਜਾਨਵਰਾਂ 'ਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਵੇ। ਮੈਂ ਇਹ ਆਪਣੇ ਜਾਨਵਰਾਂ 'ਚ ਖੁਦ ਦਵਾਈ ਯੂਜ਼ ਕੀਤੀ ਆ, ਆਪਾਂ ਨੂੰ ਇਸ ਚੀਜ਼ ਦਾ ਸੌ ਪਰਸੈਂਟ ਰਿਜ਼ਲਟ ਮਿਲਿਆ। ਜ਼ਿਆਦੀਆਂ ਮਹਿੰਗੀਆਂ ਦਵਾਈਆਂ ਵੱਲ ਮੇਰਾ ਵੀਰ ਨਾ ਜਾਇਆ ਕਰੋ, ਕਿਉਂਕਿ ਕੋਕਸੋਡਾਈਸਿਸ ਦੀ ਬਿਮਾਰੀ ਲਈ ਇੱਕ ਹੋਰ ਵੀ ਦਵਾਈ ਆਉਂਦੀ ਹੈ, ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਆਪਣੇ ਕੋਲ ਉਹ ਵੀ ਪਈ ਹੈ। ਉਹ ਘੱਟੋ ਘੱਟ ਵੀ ਮੈਂ ਕਹਿੰਦਾ ਚੌਦਾਂ ਤੋਂ ਪੰਦਰਾਂ ਸੌ ਰੁਪਏ ਦੀ ਦਵਾਈ ਆਪਾਂ ਨੂੰ ਮਿਲੀ ਸੀਗੀ, ਉਹ ਹਜੇ ਪਈ ਹੋਈ ਹੈ। ਕਿਸੇ ਦਿਨ ਆਪਾਂ ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਉਹਦਾ ਵੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ, ਪਰ ਉਹ ਮਹਿੰਗੀ ਬਹੁਤ ਜ਼ਿਆਦਾ ਹੈ, ਕਿਉਂਕਿ ਪਹਿਲਾਂ ਤੁਸੀਂ ਇਸ ਦਵਾਈ ਨੂੰ ਯੂਜ਼ ਕਰੋ, ਠੀਕ ਹੈ। ਇਸ ਦਵਾਈ ਦੇ ਨਾਲ ਜੇ ਤੁਹਾਡੇ ਜਾਨਵਰਾਂ 'ਚ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਦੋਂ ਇਹ ਬਿਮਾਰੀ ਆਉਂਦੀ, ਇਹ ਆਖਰੀ ਸਟੇਜ ਤੱਕ ਦੀ ਬਿਮਾਰੀ ਹੋ ਜਾਂਦੀ, ਤੁਸੀਂ ਲਾ ਲਓ ਜਦੋਂ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਅਤੇ ਜਿਹੜੀ ਉਹ ਦੂਸਰੀ ਦਵਾਈ ਤੁਹਾਨੂੰ ਮੈਂ ਦੱਸਦਾ ਪਿਆ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦਿਖਾਵਾਂਗੇ, ਉਸ ਬਾਰੇ ਵੀ ਤੁਹਾਨੂੰ ਦੱਸਾਂਗੇ। ਉਹਦਾ ਵੀ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਸੀਗਾ। ਮੈਂ ਕਹਿੰਦਾ ਵੀ ਜਦੋਂ ਇਹ ਦਵਾਈ ਜਿਹੜੀ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸੀ ਹੈ, ਜਦੋਂ ਇਹ ਦਵਾਈ ਕੰਮ ਛੱਡ ਗਈ ਤਾਂ ਸਮਝ ਲਓ ਉਸ ਤੋਂ ਬਾਅਦ ਉਹ ਦਵਾਈ ਕੰਮ ਕਰੂਗੀ, ਕਿਉਂਕਿ ਇਹ ਦਵਾਈ ਹੈਗੀ ਸਿਰਫ ਇੱਕ ਸੌ ਦਸ ਰੁਪਏ ਦੀ ਅਤੇ ਉਹ ਮੈਨੂੰ ਪੈਕਟ ਮਿਲਿਆ ਸੀਗਾ ਇੱਕ ਕਿੱਲੋ ਦਾ ਪਾਊਡਰ ਹੁੰਦਾ ਉਹ, ਉਹ ਮਿਲਿਆ ਸੀ ਮੈਨੂੰ ਚੌਦਾਂ ਸੌ ਰੁਪਏ ਦਾ। ਤੁਸੀਂ ਲਾ ਲਓ ਕਿੱਥੇ ਇੱਕ ਸੌ ਦਸ ਰੁਪਏ, ਕਿੱਥੇ ਚੌਦਾਂ ਸੌ। ਜੇ ਤੁਹਾਡੇ ਇੱਕ ਸੌ ਦਸ ਰੁਪਏ ਦੇ ਨਾਲ ਜਾਨਵਰ ਠੀਕ ਹੁੰਦੇ ਪਏ ਨੇ ਤਾਂ ਤੁਹਾਨੂੰ ਚੌਦਾਂ ਸੌ ਲਾਉਣ ਦੀ ਕੀ ਲੋੜ ਆ? ਕਿਉਂਕਿ ਇਸ ਦਵਾਈ ਦਾ ਵੀ ਆਪਾਂ ਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ ਸੀਗਾ। ਉਹ ਆਪਣਾ ਪੈਕਟ ਉਵੇਂ ਦਾ ਉਵੇਂ ਹੀ ਪਿਆ ਹੋਇਆ, ਆਪਾਂ ਉਹਦੇ 'ਚੋਂ ਥੋੜ੍ਹੀ ਜਿਹੀ ਦਿੱਤੀ ਸੀਗੀ, ਉਹ ਇੱਕ ਐਂਟੀਬਾਇਓਟਿਕ ਹੋ ਜਾਂਦਾ ਜਿਹੜਾ ਉਹ ਪੈਕਟ ਆਪਾਂ ਲਿਆ ਕੇ ਰੱਖਿਆ ਹੋਇਆ। ਤੁਹਾਡੇ ਨਾਲ ਉਹ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਸੋ ਮੇਰਾ ਵੀਰ, ਕੋਈ ਵੀ ਕਿਸੇ ਜਾਨਵਰਾਂ ਦੇ ਵਿੱਚ ਤੁਹਾਨੂੰ ਪ੍ਰੋਬਲਮ ਲੱਗਦੀ ਹੈ ਤਾਂ ਆਪਣੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਆਪਾਂ ਨੂੰ ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ, ਜਾਂ ਆਪਾਂ ਇੰਸਟਾਗ੍ਰਾਮ ਦਾ ਲਿੰਕ ਆਪਣੇ ਕੀ ਕਹਿੰਦੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਦਿਆ ਕਰੋ ਜਾਂ ਕਮੈਂਟ ਦੇ ਵਿੱਚ ਆਪਾਂ ਨੂੰ ਦੱਸਿਆ ਕਰੋ ਵੀ ਸਾਡੇ ਜਾਨਵਰ 'ਚ ਆਹ ਬਿਮਾਰੀ ਹੋ ਗਈ ਆ। ਆਪਾਂ ਉਸੇ ਟੋਪਿਕ ਦੇ ਉੱਪਰ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਕਰਾਂਗੇ, ਉਸ ਦੀ ਤੁਹਾਨੂੰ ਜਾਣਕਾਰੀ ਦੱਸਿਆ ਕਰਾਂਗੇ। ਅਤੇ ਮੇਰਾ ਵੀਰ, ਜ਼ਿਆਦਾ ਕੋਲ ਨਾ ਲਾਇਆ ਕਰੋ, ਕਿਉਂਕਿ ਕੋਲ ਦੇ ਵਿੱਚ ਬੰਦਾ ਡਿਸਟਰਬ ਹੁੰਦਾ, ਕਈ ਵਾਰੀ ਕੋਲ ਚੱਕੀ ਨਹੀਂ ਜਾਂਦੀ, ਕਿਉਂਕਿ ਕੋਲਾਂ ਬਹੁਤ ਆਉਂਦੀਆਂ ਨੇ। ਸੋ ਮੇਰਾ ਵੀਰ, ਇੰਸਟਾਗ੍ਰਾਮ 'ਤੇ ਮੈਸੇਜ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਸੇਜ ਸਾਡੇ ਤੋਂ ਹੋਇਆ ਕਰੂਗਾ, ਆਪਾਂ ਤੁਹਾਨੂੰ ਜ਼ਰੂਰ ਬੈਕ ਮੈਸੇਜ ਜ਼ਰੂਰ ਕਰਿਆ ਕਰਾਂਗੇ। ਐ ਨਹੀਂ ਹੈਗਾ ਵੀ ਆਪਾਂ ਤੁਹਾਡਾ ਕਿਸੇ ਵੀ ਮੈਸੇਜ ਦਾ ਰਿਪਲਾਈ ਨਹੀਂ ਦੇਣਾ। ਸੋ ਮੇਰੀ ਬੇਨਤੀ ਹੈ ਮੇਰਾ ਵੀਰ, ਇੰਨੀਆਂ ਕੁ ਗੱਲਾਂ ਜ਼ਰੂਰ ਧਿਆਨ ਰੱਖਿਓ। ਸੋ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਲੱਗੂਗੀ, ਆਪਣੇ ਨਾਲ ਕੰਟੈਕਟ ਕਰ ਲਿਓ। ਸੋ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਮੇਰਾ ਭਰਾ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੋ ਤੁਹਾਡੇ ਲਈ ਇਹੋ ਜਿਹੀਆਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆ ਸਕੀਏ। ਸੋ ਧੰਨਵਾਦ।